ਕੋਈ ਇੱਕ ਹੈ ਕਿ ਅਸੀਂ ਜਿਹੜਾ ਮਾਫੀਆ ਨੂੰ ਖਤਮ ਕਰਨਾ ਹੈ ਬਸ। ਇਹਨੇ ਪੰਜਾਬ ਦੇ ਵਿੱਚ ਉਹਦੀ ਜੜ ਪੱਟਣੀ ਆ। ਇਧਰੋਂ ਮਾਤਾ ਇੰਗਲੈਂਡ ਤੋਂ ਆਏ ਬੈਠੇ ਨੇਗੇ। ਲੈ ਹੁਣ ਇਧਰੋਂ ਬਾਈ ਜੀ ਮੈਂ ਪੱਟ ਪੱਟ ਕੇ ਮਰ ਗਿਆ। ਇਹ ਮਾਤਾ ਦੱਸਦੀ ਸੀ ਗੱਲ, ਇਹ ਕਾਫੀ ਸਾਲ ਦੇ ਇਹਨਾਂ ਦੇ ਬੱਚੇ ਉਧਰ ਨੇਗੇ, ਸੱਠ ਸੱਤਰ ਸਾਲ ਹੋ ਗਏ ਮਾਤਾ ਨੂੰ ਰਹਿੰਦਿਆਂ ਨੂੰ ਉਧਰ। ਇਹ ਦੱਸ ਰਹੇ ਨੇ ਕਿ ਵੀ ਤੁਸੀਂ ਕਿਉਂ ਇੰਗਲੈਂਡ ਦੇ ਵਿੱਚ ਬੱਚਿਆਂ ਨੂੰ ਭੇਜ ਰਹੇ ਹੋ। ਇਹ ਮਾਤਾ ਸਪੈਸ਼ਲ ਇਸ ਗੱਲ ਨੂੰ ਦੱਸਣ ਲਈ ਆਈ ਹੈ ਸਾਡੇ ਕੋਲੇ।
ਬਹੁਤ ਮੁਸ਼ਕਲ ਆ, ਬਹੁਤ।
ਇਹਦੇ ਬੱਚੇ ਚਲੋ ਸਾਰੇ ਉਧਰ ਜੱਜ ਵਕੀਲ ਸਾਰੇ ਨੇਗੇ, ਲੱਗੇ ਹੋਏ ਨੇਗੇ, ਡਾਕਟਰ ਬਣੇ ਹੋਏ ਨੇਗੇ। ਇਹ ਮਾਤਾ ਸਪੈਸ਼ਲ ਇਹੀ ਗੱਲ ਦੱਸਣ ਲਈ ਆਈ ਕਿ ਨਹੀਂ ਮੈਂ ਤੇਰੀ ਰੋਜ਼ ਵੀਡੀਓ ਸੁਣਦੀ ਆ। ਫਿਰ ਤੁਸੀਂ ਫਿਰ ਵੀ ਅਮਲ ਕਰੋ ਵੀ ਯੂਕੇ ਦੇ ਵਿੱਚ ਜਿਵੇਂ ਹੁਣ ਆ ਬਾਈ ਜੀ ਬੈਠਾ, ਉਹ ਸਾਰੀਆਂ ਫਰਾਡ ਹੀ ਕੰਪਨੀਆਂ ਨੇਗੀਆਂ, ਸਾਰਾ ਫਰਾਡ ਹੀ ਸਿਸਟਮ ਹੈ। ਇਹ ਸਾਰਿਆਂ ਨੂੰ ਹੰਬਲਾ ਮਾਰਨਾ ਪੈਣਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆ ਯੂਕੇ ਜਿਹੜੀਆਂ ਥਾਵਾਂ ਦੇ ਉੱਪਰ ਸਾਰਾ ਜਾਲੀ ਵੀਜ਼ੇ ਲਾ ਲਾ ਕੇ ਉਧਰ ਭੇਜੀ ਜਾਂਦੇ ਨੇ, ਬਣਦਾ ਕੱਖ ਨਹੀਂ। ਕਿਉਂ ਮਾਤਾ ਜੀ, ਦੱਸੋ ਕਿੰਨੇ?
ਨਾ, ਕੁਛ ਨਹੀਂ ਬਣਦਾ ਪੁੱਤ, ਕੁਛ ਨਹੀਂ। ਮੈਂ ਤਾਂ ਕਹਿੰਦੀ ਹਾਂ ਨਹੀਂ ਭੇਜਣ ਕੁੜੀਆਂ ਦੇ ਬਹੁਤ ਬੁਰੇ ਹਾਲ ਆ ਉੱਥੇ, ਬਹੁਤ ਜ਼ਿਆਦਾ। ਸੜਕਾਂ ਤੇ ਰਹਿੰਦੀਆਂ ਵਿਚਾਰੀਆਂ, ਜਿਹੜਾ ਲੈ ਜਾਂਦਾ ਵਿਚਾਰੀਆਂ ਤੁਰ ਜਾਂਦੀਆਂ ਨੇ ਪੈਸਿਆਂ ਦੀਆਂ ਮਾਰੀਆਂ। ਮੈਂ ਸੱਚੀ ਗੱਲ ਤੈਨੂੰ ਦੱਸ, ਬਹੁਤ ਮੁਸ਼ ਬਹੁਤ ਮੁਸ਼ਕਲ ਆ, ਬਹੁਤ।
ਨਹੀਂ, ਬਿਲਕੁਲ ਸਹੀ ਗੱਲ ਹੈ। ਮੈਨੂੰ ਬਾਹਲੇ ਬੰਦੇ ਨੇ ਦੱਸੀ ਇਹ ਗੱਲ। ਇਹ ਮੈਨੂੰ ਬਹੁਤ ਜ਼ਿਆਦਾ ਮੁੰਡੇ ਗੱਲ ਦੱਸਦੇ ਨੇ ਵੀ ਆਪਣੀਆਂ ਜਿਹੜੀਆਂ ਧੀਆਂ ਨੂੰ।
ਦੇਖ ਨਹੀਂ ਹੁੰਦਾ, ਮੈਂ ਤਾਂ ਹੀ ਤੇਰੇ ਕੋਲੇ ਆਈ ਆ, ਦੇਖ ਨਹੀਂ ਹੁੰਦਾ, ਬਹੁਤ ਮੁਸ਼ਕਲ ਆ।
ਹਾਂ
ਨਹੀਂ ਭੇਜਣ ਕੁੜੀਆਂ ਨੂੰ।
ਹਾਂ ਕੁੜੀਆਂ ਨੂੰ ਤਾਂ ਨਾ ਹੀ ਭੇਜੋ ਯਾਰ, ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ। ਮੁੰਡਿਆਂ ਨੂੰ ਵੀ ਕਿਉਂ ਭੇਜਦੇ ਹੋ? ਆਪਾਂ ਇੱਥੇ ਬਹੁਤ ਕੁਝ ਕਰ ਰਹੇ ਹਾਂ।
ਮੁੰਡੇ ਵੀ ਨੀ।
ਆ ਸੀਰਾ ਬੈਠਾ ਨਸ਼ੇ ਖਿਲਾਫ ਲੜਦਾ ਆਪਦਾ ਸਾਰੇ ਇਹ ਇਹ ਇੰਨਾ ਅਸੀਂ ਨਸ਼ਾ ਖਤਮ ਕਰਨ ਲਈ ਲੜ ਰਹੇ ਹਾਂ। ਜਿੰਨੇ ਵੀ ਜਾ ਰਹੇ ਸੀ ਨੌਜਵਾਨ ਆਪਣਾ ਤਿਲ ਫੁੱਲ ਹਿੱਸਾ ਪਾ ਰਹੇ ਇਸ ਪੰਜਾਬ ਨੂੰ ਸਵਾਰਨ ਦੇ ਲਈ। ਤੁਸੀਂ ਵੀ ਸਾਡਾ ਥੋੜਾ ਸਾਥ ਦਿਓ। ਜਿਵੇਂ ਕਿ ਆ ਮਹਿੰਗਾ, ਇਹਨੇ ਇੱਕ ਐਗਜ਼ਾਮਪਲ ਸੈੱਟ ਕਰੀ ਆ, ਇਹਨੇ ਐਗਜ਼ਾਮਪਲ ਇਹ ਸੈੱਟ ਕਰੀ ਆ। ਲਿਆਈ ਫੋਨ ਤੇ ਮੇਰੀ ਗੱਲ ਕਰਾ ਦੀ ਪਿੱਛੋਂ ਆਪਾਂ ਉਹਨਾਂ ਤੁਹਾਡੇ ਨਾਲ ਤੋਂ ਬਾਅਦ ਜਾਇਓ ਨਾ ਤੁਸੀਂ। ਹਾਂ, ਉਹ ਕਰ ਲਓ। ਤੇ ਤੁਹਾਨੂੰ ਇਹੀ ਗੱਲ ਕਹਿਣਾ ਵੀ ਇਹ ਸਾਰੇ ਜਿਵੇਂ ਆਹ ਨੌਜਵਾਨ ਮਹਿੰਗਾ ਬੈਠਾ ਹਨੂਮਾਨਗੜ੍ਹ ਦੇ ਵਿੱਚ, ਇਹ ਬੰਦੇ ਦੀ ਮੈਂ ਤਾਰੀਫ ਕਰਦਾ। ਸ਼ਰਾਬ ਦੀ ਫੈਕਟਰੀ ਲੱਗ ਰਹੀ ਸੀ ਕਈ ਸੌ ਏਕੜ ਦੇ ਵਿੱਚ, ਇਹਨਾਂ ਨੇ ਸਾਰਿਆਂ ਨੇ ਮੂਹਰੇ ਹੋ ਕੇ ਲੜਾਈ ਲੜੀ, ਬੰਦ ਕਰਾਤੀ।
ਦੇਖਿਆ
ਇਹ ਸਾਰੇ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਨੌਜਵਾਨ ਪੈਦਾ ਹੋਣੇ ਪੈਣੇ। ਸੀਰਾ ਬੈਠਾ, ਇਹ ਨਸ਼ੇ ਖਿਲਾਫ ਲੜੀ ਜਾਂਦਾ, ਇੰਨੇ ਪਰਚੇ। ਦੇਖੋ, ਸਾਨੂੰ ਪੰਜਾਬ ਲਈ ਲੜਨਾ ਪੈਣਾ, ਪੰਜਾਬ ਦੀ ਧਰਤੀ ਨੂੰ ਸਵਾਰਨ ਲਈ। ਮਕਸਦ ਇਹ ਆ, ਸਾਡੀਆਂ ਮਾਵਾਂ ਇਹੋ ਜਿਹੀਆਂ ਆ ਕੇ ਦੱਸਦੀਆਂ ਨੇਗੀਆਂ, ਤੜਪ ਰਹੀਆਂ ਨੇ।
ਪੰਜਾਬ ਤਾਂ ਖਤਮ ਹੀ ਹੋ ਗਿਆ।
ਇਹ ਕਹਿੰਦੇ ਵੀ ਮੇਰੇ ਬੱਚੇ ਕਹਿੰਦੀ ਹੁਣ ਪੰਜਾਬ ਆਉਣਗੇ, ਇੰਨੇ ਸਾਲ ਦੇ ਉੱਥੇ ਰਹਿੰਦੇ ਨੇਗੇ, ਜੰਮੇ ਪਲੇ ਉੱਥੇ ਪੰਜਾਬ।
ਉਹ ਕਹਿੰਦੇ ਅਸੀਂ ਤਾਂ ਇੱਥੇ ਆਉਣਾ ਹੀ ਆਉਣਾ, ਕਹਿੰਦੇ ਪੰਜਾਬ ਆਉਣਾ ਅਸੀਂ ਤਾਂ। ਮੇਰੇ ਤਾਂ ਬੱਚੇ ਕਹਿੰਦੇ ਜੇ ਖਸਖਸ ਦੀ ਖੇਤੀ ਹੋਣ ਲੱਗ ਗਈ ਨਾ, ਅਸੀਂ ਤਾਂ ਸਾਡੀ ਇੰਨੀ ਜ਼ਮੀਨ ਹੈ, ਅਸੀਂ ਤਾਂ ਉਹੀ ਬੀਜਣੀ ਆ ਉੱਥੇ ਜਾ ਕੇ।
ਹਾਂ, ਉੱਥੇ ਉਹ ਇੰਗਲੈਂਡ ਦੇ ਵਿੱਚ ਉਹ ਪੋਪੀ ਫਲਾਵਰ ਪਰ ਚੱਲਦੇ ਨੇ ਨਾ ਉਹ ਉੱਥੇ, ਤੁਹਾਨੂੰ ਪਤਾ। ਨਹੀਂ, ਚੰਗੀ ਗੱਲ ਆ।
ਬਹੁਤ ਸੋਹਣਾ।
ਮਾਤਾ ਨੂੰ ਚਾਹ ਪਾਣੀ ਲਿਆ ਕੇ ਪਿਆ।